The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਤੀਹ ਜੁਲਾਈ ਵੀਹ ਸੌ ਚੌਵੀ ਦਿਨ ਮੰਗਲਵਾਰ, ਸਾਉਣ ਮਹੀਨੇ ਦੀ ਪੰਦਰਾਂ ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੂਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ ਤੇ ਨਾਲੇ ਸਾਡੇ ਪ੍ਰੋਗਰਾਮ ਨੂੰ ਆਪਣਾ ਮੋਟਰਜ਼ ਸਪਾਂਸਰ ਕਰਦੇ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ ਹੈ ਤੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਉਪਲਬਧ ਕਰਾਉਂਦੇ ਆ ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕੈਨੇਡੀਅਨ ਡਾਲਰ ਦੀ, ਜਿਹੜਾ ਕਿ ਡਿੱਗਦਾ ਜਾ ਰਿਹਾ, ਇਹਨੂੰ ਰੋਕ ਕਿਵੇਂ ਲੱਗੂਗੀ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਵੈਨਕੂਵਰ ਪੁਲਿਸ ਦੇ ਇੱਕ ਸੀਨੀਅਰ ਅਧਿਕਾਰੀ, ਜੋ ਕਿ ਉਹਨਾਂ ਦਾ ਬੁਲਾਰਾ ਵੀ ਆ, ਉਹਦੇ ਉੱਤੇ ਨਾਲੇ ਕੰਮ ਕਰਦੀ ਇੱਕ ਸਿਵਿਲੀਅਨ ਅਧਿਕਾਰੀ ਨੇ ਗੰਭੀਰ ਦੋਸ਼ ਲਾਏ ਆ ਜੀ। ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ Punjab. ਪਹਿਲਵਾਨ ਜਗਦੀਸ਼ ਭੋਲਾ, ਜਿਹੜਾ ਕਿ ਡਰੱਗ ਰੈਕਟ ਮਾਮਲੇ ਵਿੱਚ ਪਹਿਲਾਂ ਹੀ ਸਜ਼ਾ ਭੁਗਤ ਰਿਹਾ ਆ, ਉਹਨਾਂ ਨੂੰ ਇੱਕ ਹੋਰ ਮਾਮਲੇ ਵਿੱਚ ਤੇਈ ਜਾਣਿਆਂ ਨੂੰ ਸਜ਼ਾ ਹੋਈ ਆ ਦਸ ਦਸ ਸਾਲ ਦੀ। ਮਨੀ ਲਾਂਡਰਿੰਗ ਦਾ ਇਹ ਮਾਮਲਾ ਆ। ਤੇ ਅਕਾਲੀ ਦਲ ਦੇ ਵਿੱਚ ਪਿਆ ਭੜਥੂ ਜਿਹੜਾ ਸੂਤ ਨਹੀਂ ਜੀ ਆ ਰਿਹਾ। ਸੁਖਬੀਰ ਬਾਦਲ ਗਰੁੱਪ ਨੇ ਬਾਗੀ ਅਕਾਲੀ ਜਿਹੜੇ ਆ ਉਹ ਬਾਹਰ ਕੱਢ ਦਿੱਤੇ ਆ, ਨਾਲੇ ਨਾਲ ਉਹਨਾਂ ਦੀ ਮੁੱਢਲੀ ਮੈਂਬਰਸ਼ਿਪ ਜਿਹੜੀ ਉਹ ਵੀ ਖਾਰਜ ਕਰ ਦਿੱਤੀ ਆ। ਇਹਦੇ ਨਾਲ ਆਪਾਂ ਗੱਲਬਾਤ ਕਰਾਂਗੇ ਡੇਰਾ ਪ੍ਰੇਮੀ ਸਿਆਸੀ ਵਿੰਗ ਦੇ ਆਗੂ ਪ੍ਰਦੀਪ ਕਲੇਰ ਦੀ, ਜਿਹੜਾ ਕਿ ਪਹਿਲਾਂ ਫੜਿਆ ਨਹੀਂ ਸੀ ਜਾ ਰਿਹਾ, ਹੁਣ ਫੜ ਹੋ ਗਿਆ। ਫੜਨ ਤੋਂ ਬਾਅਦ ਉਹਨੇ ਸੁਖਬੀਰ ਬਾਰੇ ਬੜੇ ਦਿਲਚਸਪ ਖੁਲਾਸੇ ਕੀਤੇ ਆ ਕਿ ਕਿਹੋ ਜਿਹੇ ਸਬੰਧ ਸੁਖਬੀਰ ਬਾਦਲ ਦੇ ਡੇਰਾ ਸਿਰਸਾ ਦੇ ਨਾਲ ਸੀਗੇ ਤੇ ਆਪਣੇ ਬਾਰੇ ਕੀ ਕਹਿੰਦਾ ਸੀਗਾ ਤੇ ਗੱਲਬਾਤ ਗਾਹਾਂ ਕਿੱਦਾਂ ਵਧੀ ਆ। ਅਖੀਰ ਵਿੱਚ ਗੱਲਬਾਤ ਕਰਾਂਗੇ Punjab ਦੀਆਂ ਪੰਚਾਇਤੀ ਚੋਣਾਂ ਦੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ, ਕੈਨੇਡੀਅਨ ਡਾਲਰ ਤੋਂ, ਜਿਹੜਾ ਕਿ ਡਿੱਗਦਾ ਜਾ ਰਿਹਾ ਜੀ। ਜੂਨ ਮਹੀਨੇ ਪਹਿਲਾ ਕੱਟ ਬੈਂਕ ਆਫ Canada ਨੇ ਲਾਇਆ, ਉਦੋਂ ਹੀ ਇਹ ਅੰਦਾਜ਼ੇ ਲੱਗ ਰਹੇ ਸੀਗੇ ਵੀ ਡਾਲਰ ਡਿੱਗੂਗਾ, ਕਿਉਂਕਿ ਸਿੱਧਾ ਸੰਬੰਧ ਹੈ ਡਾਲਰ ਦਾ ਤੇ ਨਾਲ ਦੀ ਨਾਲ ਵਿਆਜ ਦਰਾਂ ਦਾ, ਤੇ ਖਾਸ ਕਰਕੇ ਜਦੋਂ ਅਮਰੀਕਨ ਡਾਲਰ ਦੇ ਮੁਕਾਬਲੇ ਗੱਲ ਚੱਲਦੀ ਆ ਤਾਂ ਉਦੋਂ ਫਿਰ ਦੋਵੇਂ ਮੁਲਕ ਜਿਹੜੇ ਇਹਨਾਂ ਦਾ ਵਪਾਰ ਇਕੱਠਾ, ਇਹਨਾਂ ਦੀਆਂ ਨੀਤੀਆਂ ਇਕੱਠੀਆਂ, ਸੋ ਕਾਫੀ ਫਰਕ ਪੈਂਦਾ। ਸੋ ਜੂਨ ਮਹੀਨੇ ਤੋਂ ਲੈ ਕੇ ਹੁਣ ਤੱਕ ਡੇਢ ਪਰਸੈਂਟ ਦੇ ਕਰੀਬ ਕੈਨੇਡੀਅਨ ਡਾਲਰ ਅਮਰੀਕਨ ਡਾਲਰ ਦੇ ਬਰਾਬਰ ਡਿੱਗ ਚੁੱਕਾ ਹੈ ਜੀ। ਤੇ ਹੁਣ ਲੋਕਾਂ ਨੂੰ ਇਹ ਵੀ ਚਿੰਤਾ ਹੋ ਰਹੀ ਆ ਵੀ ਵਿਆਜ ਦਰਾਂ ਚਲੋ ਕੁਛ ਘੱਟ ਗਈਆਂ, ਦੋ ਕੱਟ ਲੱਗ ਗਏ ਆ, ਵੀ ਕਿਤੇ ਡਾਲਰ ਇੱਦਾਂ ਡਿੱਗਦਾ ਨਾ ਰਹੇ, ਸਾਡਾ ਔਖਾ ਹੋ ਜਾਣਾ। ਜਿਹੜੇ ਲੋਕ ਕਿਸੇ ਵੀ ਤਰੀਕੇ ਜਾ ਕੇ ਅਮਰੀਕਾ 'ਚ ਪੈਸਾ ਖਰਚਦੇ ਆ, ਉਹਨਾਂ ਦੇ ਵਾਸਤੇ ਮਹਿੰਗਾਈ ਹੋ ਜਾਂਦੀ ਆ, ਚਾਹੇ ਤੁਸੀਂ ਟੂਰਿਸਟ ਚੱਲੇ ਆ, ਚਾਹੇ ਤੁਸੀਂ ਗਰੋਸਰੀ ਲੈਣ ਜਾਂਦੇ ਆ, ਤੇ ਚਾਹੇ ਤੁਸੀਂ ਵੱਡੀ ਪੱਧਰ 'ਤੇ ਵਪਾਰ ਕਰਦੇ ਆ, ਤੁਸੀਂ ਸਮਾਨ ਅਮਰੀਕਾ ਦੇ ਵਿੱਚੋਂ ਇੱਧਰ ਲਿਆਉਂਦੇ ਆ। ਸੋ ਬਹੁਤ ਸਾਰਾ ਕੱਚਾ ਮਾਲ ਅਮਰੀਕਾ ਦੇ ਵਿੱਚੋਂ Canada ਆਉਂਦਾ ਆ, ਬਹੁਤ ਸਾਰਾ ਬਣਿਆ ਬਣਾਇਆ ਸਮਾਨ ਇੱਥੇ ਆ ਕੇ ਵਿਕਦਾ, ਸੋ ਉਹ ਸਾਰਾ ਕੁਛ ਮਹਿੰਗਾ ਹੋ ਗਿਆ। ਇਸ ਕਰਕੇ ਜਿਹੜੇ ਵਪਾਰੀ ਨੇ, ਟੂਰਿਸਟ ਨੇ, ਇਹਨਾਂ ਤੋਂ ਇਹ ਰਹਿੰਦਾ ਵੀ ਇਹ ਕੈਨੇਡੀਅਨ ਡਾਲਰ ਜਿਹੜਾ ਕਿਤੇ ਨਾ ਕਿਤੇ ਬਰਾਬਰ ਹੀ ਰਵੇ, ਅਮਰੀਕਾ ਦੇ ਥੱਲੇ ਉੱਤੇ ਨਾ ਜਾਵੇ। ਹੁਣ ਇਹ ਸਾਰਾ ਦਾਰੋਮਦਾਰ ਇਹ ਆ ਵੀ ਇਹ Canada ਵਾਲੇ ਕੁਛ ਨਹੀਂ ਕਰ ਸਕਦੇ। ਇਹਨਾਂ ਨੇ ਵਿਆਜ ਦਰਾਂ ਜਿਹੜੀਆਂ ਘਟਾ ਲਈਆਂ, ਉਹਦੇ ਨਾਲ ਇੰਨਾ ਕੁ ਫਰਕ ਪੈਣਾ ਹੀ ਸੀਗਾ। ਪਰ ਦੂਜੇ ਪਾਸੇ ਜੇਕਰ ਅਮਰੀਕਾ ਵਾਲੇ ਹੁਣ ਵਿਆਜ ਦਰਾਂ ਘਟਾ ਦੇਣ ਤਾਂ ਫਿਰ ਜ਼ਰੂਰ ਫਰਕ ਪੈ ਸਕਦਾ ਆ। ਉਹਦੇ ਵਾਸਤੇ ਕੱਲ੍ਹ ਨੂੰ ਫੈਡਰਲ ਰਿਜ਼ਰਵ ਦੀ ਮੀਟਿੰਗ ਆ ਤੇ ਬੈਂਕ ਆਫ Canada ਦੇ ਗਵਰਨਰ ਕਹਿੰਦੇ ਵੀ ਸਾਨੂੰ ਪੂਰੀ ਆਸ ਹੈਗੀ ਆ ਵੀ ਇਹਨਾਂ ਨੇ ਅਮਰੀਕਾ ਵਾਲਿਆਂ ਨੇ ਕੱਲ੍ਹ ਨੂੰ ਵਿਆਜ ਦਰਾਂ ਦੇ ਵਿੱਚ ਕਟੌਤੀ ਕਰਨੀ ਆ, ਉਹਦੇ ਨਾਲ ਫਿਰ ਜਿਹੜਾ ਕੈਨੇਡੀਅਨ ਡਾਲਰ ਨੂੰ ਗੋਤਾ ਪਿਆ ਆ ਉਹ ਸਹੀ ਹੋ ਜਾਣਾ, ਇਹਨੇ ਮੁੜ ਕੇ ਆਪਣੀ ਵੈਲਿਊ ਫੜ ਜਾਣੀ ਹੈ ਜੀ। ਸੋ ਹੁਣ ਕੱਲ੍ਹ ਵੀ ਆਇਆ ਲਓ, ਸੋ ਉਹਦੇ ਉੱਤੇ ਕੱਲ੍ਹ ਦੇ ਉੱਤੇ ਕੱਲ੍ਹ ਦੀਆਂ ਆਸਾਂ ਲੱਗੀਆਂ ਹੋਈਆਂ ਜੀ। ਅਤੇ ਜੇਕਰ ਕੱਲ੍ਹ ਨੂੰ ਫੈਡਰਲ ਰਿਜ਼ਰਵ ਜਿਹੜਾ ਅਮਰੀਕਾ ਦੀ ਬੈਂਕ ਆ, ਉਹਨਾਂ ਵੱਲੋਂ ਵਿਆਜ ਦਰਾਂ ਸੰਬੰਧੀ ਕੋਈ ਫੈਸਲਾ ਨਹੀਂ ਕੀਤਾ ਜਾਂਦਾ, ਵਿਆਜ ਅਮਰੀਕਾ 'ਚ ਨਹੀਂ ਘਟਾਇਆ ਜਾਂਦਾ, ਤਾਂ ਇਹ ਵੀ ਫਿਰ ਉਮੀਦ ਨਾਲ ਹੀ ਆ ਕਿ ਕੈਨੇਡੀਅਨ ਡਾਲਰ ਹੋਰ ਗੋਤੇ ਖਾਊਗਾ, ਜਿਹਦੇ ਨਾਲ ਉਹ ਲੋਕ ਜਿਹੜੇ ਕਿ ਅਮਰੀਕਾ ਦੇ ਵਿੱਚ ਜਾ ਕੇ ਸਮਾਨ ਖਰੀਦਦੇ ਆ, ਵਪਾਰ ਕਰਦੇ ਆ, ਉਹਨਾਂ ਨੂੰ ਹੋਰ ਘਾਟਾ ਪੈ ਸਕਦਾ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਵੈਨਕੂਵਰ ਪੁਲਿਸ ਦੀ। ਵੈਨਕੂਵਰ ਪੁਲਿਸ ਇੱਕ ਬਹੁਤ ਹੀ ਵੈਸੇ ਵਧੀਆ ਅਦਾਰਾ ਆ, ਬੜੇ ਉਹਨਾਂ ਨੇ ਵਧੀਆ ਤਰੀਕੇ ਦੇ ਨਾਲ ਗੈਂਗ ਹਿੰਸਾ ਖਤਮ ਕੀਤੀ ਆ, ਪਰ ਜਿਹੜੇ ਇਹਦੇ ਕਈ ਅਧਿਕਾਰੀ ਆ ਉਹਨਾਂ ਦੇ ਉੱਤੇ ਗਾਹੇ ਬਗਾਹੇ ਦੋਸ਼ ਲੱਗਦੇ ਰਹਿੰਦੇ ਆ। ਹੁਣ ਜਿਹੜੇ ਤਾਜ਼ਾ ਦੋਸ਼ ਲੱਗੇ ਆ ਇਹਨਾਂ ਦੇ ਮੀਡੀਆ ਚਿਹਰੇ ਦੇ ਉੱਤੇ ਲੱਗੇ ਆ, ਸਾਰਜੈਂਟ ਸਟੀਵ ਐਡੀਸਨ ਦੇ ਉੱਤੇ। ਇਹ ਵੈਨਕੂਵਰ ਪੁਲਿਸ ਦੇ ਅਧਿਕਾਰੀ ਵੀ ਅਕਸਰ ਜਦੋਂ ਪ੍ਰੈਸ ਰਿਲੀਜ਼ ਜਾਰੀ ਕਰਦੇ ਆ ਵੀਡੀਓ ਰੂਪ ਦੇ ਵਿੱਚ ਜਾਂ ਇਹਨਾਂ ਨੇ ਮੀਡੀਆ ਦੇ ਸਵਾਲਾਂ ਦੇ ਜਵਾਬ ਦੇਣੇ ਹੁੰਦੇ ਤਾਂ ਇਸੇ ਸ਼ਖਸ ਨੂੰ ਅੱਗੇ ਕੀਤਾ ਜਾਂਦਾ। ਹੁਣ ਕੀ ਹੋਇਆ ਕਿ ਵੈਨਕੂਵਰ ਪੁਲਿਸ ਦੀ former director of public affairs ਜਿਹੜੀ ਕਿ ਸ਼ਰਮਿਨੀ ਡੀ ਆ ਉਹਦਾ ਨਾਂ, ਸੋ ਇਹਨੇ ਦੋਸ਼ ਲਾਏ ਆ ਕਿ ਸਾਰਜੈਂਟ ਜਿਹੜੇ ਐਡੀਸਨ ਆ ਉਹਨਾਂ ਦੇ ਉਹਦੇ ਨਾਲ ਵਿਤਕਰੇਬਾਜ਼ੀ ਕੀਤੀ ਆ ਤੇ ਹਰਾਸਮੈਂਟ ਕੀਤੀ ਆ, ਧੱਕੇਸ਼ਾਹੀ ਕੀਤੀ ਆ ਤੇ ਚੰਗਾ ਮੰਦਾ ਬੋਲਿਆ। ਸੋ ਉਹਨਾਂ ਨੇ ਉਹਨਾਂ ਨੂੰ ਸੁਪਰੀਮ ਕੋਰਟ ਆਫ ਬੀਸੀ ਦੇ ਵਿੱਚ ਜਿਹੜਾ ਵੈਨਕੂਵਰ ਪੁਲਿਸ ਨੂੰ, ਇਹਦੇ ਨਾਲ ਸਿਟੀ ਆਫ ਵੈਨਕੂਵਰ ਨੂੰ, ਕਿਉਂਕਿ city of Vancouver Vancouver police ਦਾ ਵੱਡਾ ਅਦਾਰਾ, ਨਾਲ ਦੀ ਨਾਲ ਅਟਾਰਨੀ ਜਨਰਲ ਨੂੰ ਤੇ ਪਬਲਿਕ ਸੇਫਟੀ ਮਿਨਿਸਟਰ ਨੂੰ ਵੀ ਧਿਰ ਬਣਾਇਆ ਜੀ। ਜਿਹੜੇ ਸ਼ਰਮਨੀ ਡੀ ਆ ਇਹ ਇੱਕ ਇਹ ਕਹਿ ਸਕਦੇ ਹਾਂ ਕਿ ਵੈਨਕੂਵਰ ਪੁਲਿਸ ਦੇ ਨਾਲ ਕੰਮ ਕਰਦੇ ਸਿਵਲੀਅਨ ਅਧਿਕਾਰੀ ਸੀਗੇ, ਸੋ ਉਹਨਾਂ ਕੋਲ ਪੁਲਿਸਮੈਨ ਦਾ ਅਹੁਦਾ ਨਹੀਂ ਸੀਗਾ। ਸੋ ਇਹਨਾਂ ਨੇ ਜਿਹੜੇ ਦੋਸ਼ ਲਾਏ ਆ ਸਟੀਵ ਐਡੀਸਨ ਦੇ ਉੱਤੇ, ਇੱਕ ਸਿਵਲ ਕਲੇਮ ਫਾਈਲ ਕਰਕੇ ਬੀਸੀ ਸੁਪਰੀਮ ਕੋਰਟ ਦੇ ਵਿੱਚ ਲਾਏ ਆ ਤੇ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਅਕਸਰ ਡਿਸਕ੍ਰਿਮੀਨੇਸ਼ਨ, ਹਰਾਸਮੈਂਟ ਅਤੇ ਬੁਲਿੰਗ ਕੀਤੀ ਜਾਂਦੀ ਸੀ। ਸੋ ਇਹ ਦੋਸ਼ ਹਜੇ ਅਦਾਲਤ ਵਿੱਚ ਚੱਲਣੇ ਆ, ਇਹ ਹਜੇ ਸਾਬਤ ਹੋਣੇ ਬਾਕੀ ਆ, ਪਰ ਇਸ ਮਸਲੇ ਦਾ ਕਾਫੀ ਜਿਹੜਾ ਜ਼ੋਰ ਫੜ ਜਾਣਾ ਯਕੀਨੀ ਆ। ਸੋ ਇਹਦੇ ਵਿੱਚ ਦੋਸ਼ਾਂ 'ਚ ਇਹ ਵੀ ਕਿਹਾ ਗਿਆ ਕਿ ਔਰਤ ਹੋਣ ਕਰਕੇ ਅਤੇ ਰੰਗ ਕਰਕੇ ਮੇਰੇ ਨਾਲ ਵਾਰ-ਵਾਰ ਜਿਹੜਾ ਧੱਕਾ ਹੁੰਦਾ ਰਿਹਾ, ਮੇਰੇ ਨਾਲ ਵਿਤਕਰੇਬਾਜ਼ੀ ਹੁੰਦੀ ਰਹੀ ਆ। ਅਤੇ ਵੈਨਕੂਵਰ ਪੁਲਿਸ ਨੇ ਇਸ ਸੰਬੰਧੀ ਆਪਣਾ ਕੋਈ ਵੀ ਬਿਆਨ ਦੇਣੋਂ ਹਾਲੇ ਜਵਾਬ ਦੇ ਦਿੱਤਾ। ਉਹ ਕਹਿੰਦੇ ਵੀ ਅਸੀਂ ਹਜੇ ਇਹਦੇ ਉੱਤੇ ਵਿਚਾਰ ਕਰ ਰਹੇ ਹਾਂ, ਇਹਦੇ ਬਾਰੇ ਅਸੀਂ ਗੱਲ ਬਾਅਦ ਦੇ ਵਿੱਚ ਕਰਾਂਗੇ। ਸਿਟੀ ਆਫ ਵੈਨਕੂਵਰ ਤੇ ਵੈਨਕੂਵਰ ਪੁਲਿਸ ਡਿਪਾਰਟਮੈਂਟ ਨੇ ਹਜੇ ਆਪਣਾ ਅਦਾਲਤ ਦੇ ਵਿੱਚ ਵੀ ਜਵਾਬੀ ਦਾਅਵਾ ਜਿਹੜਾ ਉਹ ਦਾਇਰ ਨਹੀਂ ਕੀਤਾ। ਉਸ ਤੋਂ ਬਾਅਦ ਫਿਰ ਪਤਾ ਲੱਗ ਸਕਦਾ ਵੀ ਪੂਰਾ ਮਾਮਲਾ ਕੀ ਹੈ ਤੇ ਜਵਾਬੀ ਦਾਅਵੇ ਦੇ ਵਿੱਚ ਕੀ ਕਿਹਾ ਜਾਂਦਾ ਜੀ। ਇਹਦੇ ਨਾਲ ਹੀ ਗੱਲ ਕਰੀਏ Punjab ਦੀ ਤਾਂ Punjab ਦੇ ਵਿੱਚ ਪਹਿਲਵਾਨ ਜਗਦੀਸ਼ ਭੋਲਾ ਜੀ, Punjab ਪੁਲਿਸ ਦਾ ਡੀਐਸਪੀ, ਅੰਤਰਰਾਸ਼ਟਰੀ ਪਹਿਲਵਾਨ, ਬਹੁਤ ਵੱਡਾ ਨਾਂ ਸੀਗਾ। ਉਸ ਤੋਂ ਬਾਅਦ ਦੇ ਵਿੱਚ ਇੱਕ ਬਹੁਤ ਕਰੋੜੀ ਡਰੱਗ ਰੈਕਟ ਵਿੱਚ ਉਹ ਫੜਿਆ ਗਿਆ ਤੇ ਇਸ ਵੇਲੇ ਸੀਬੀਆਈ ਦੀ ਅਦਾਲਤ ਨੇ ਉਹਨੂੰ ਇੱਕ ਦੋਸ਼ੀ ਠਹਿਰਾਇਆ ਹੋਇਆ ਮਾਮਲੇ 'ਚ ਤੇ ਉਹ ਜੇਲ੍ਹ ਕੱਟ ਰਿਹਾ ਆ। ਤਿੰਨ ਡਰੱਗ ਮਾਮਲਿਆਂ ਦੇ ਵਿੱਚ ਉਹਨੂੰ ਚੌਵੀ ਸਾਲ ਕੈਦ ਦੀ ਸਜ਼ਾ ਹੋਈ ਹੋਈ ਆ। ਇੱਕ ਹੋਰ ਮਾਮਲਾ ਸਾਈਡ ਦੇ ਉੱਤੇ ਮੋਹਾਲੀ ਦੀ ਵਿਸ਼ੇਸ਼ ਅਦਾਲਤ ਵਿੱਚ ਚੱਲ ਰਿਹਾ ਸੀ, ਜਿਹੜਾ ਕਿ ਮਨੀ ਲਾਂਡਰਿੰਗ ਨਾਲ ਸੰਬੰਧਿਤ ਸੀਗਾ। ਪਹਿਲਵਾਨ ਜਗਦੀਸ਼ ਭੋਲੇ ਉੱਤੇ ਦੋਸ਼ ਇਹ ਸੀਗੇ ਵੀ ਇੱਕ ਤਾਂ ਉਹ ਡਰੱਗ ਰੈਕਟ ਨਾਲ ਜੁੜਿਆ ਆ, ਮਤਲਬ ਡਰੱਗ ਪ੍ਰੋਡਿਊਸ ਕਰਦਾ ਸੀ, ਡਰੱਗ ਜਿਹੜੀ ਆ ਐਕਸਪੋਰਟ ਕਰਦਾ ਸੀਗਾ ਭਾਰਤ ਵਿੱਚ ਤੇ ਭਾਰਤ ਤੋਂ ਬਾਹਰ। ਉਸ ਮਾਮਲੇ ਵਿੱਚ ਸੀਬੀਆਈ ਦੀ ਅਦਾਲਤ ਨੇ ਉਹਨੂੰ ਚੌਵੀ ਸਾਲ ਦੀ ਸਜ਼ਾ ਅੱਡ ਸੁਣਾਈ ਹੋਈ ਆ। ਇਹ ਮਾਮਲਾ ਜਿਹੜਾ ਆ ਮਨੀ ਲਾਂਡਰਿੰਗ ਨਾਲ ਸੰਬੰਧਿਤ ਆ ਵੀ ਇਹ ਡਰੱਗ ਬਣਾਉਣ ਤੇ ਵੇਚਣ ਤੋਂ ਇਲਾਵਾ ਮਨੀ ਲਾਂਡਰਿੰਗ ਵੀ ਕਰਦੇ ਸੀ, ਕਾਲਾ ਧਨ ਚਿੱਟਾ ਕਰਦੇ ਸੀਗੇ ਉਸ ਮਾਮਲੇ ਵਿੱਚ ਤੇਈ ਜਿਹੜੇ ਕੁੱਲ ਦੋਸ਼ੀ ਸੀਗੇ, ਜਿਹਦੇ ਵਿੱਚ ਇੱਕ ਪਹਿਲਵਾਨ ਜਗਦੀਸ਼ ਭੋਲਾ ਆ, ਤੇ ਇਹਨਾਂ ਸਾਰਿਆਂ ਨੂੰ ਅਦਾਲਤ ਨੇ ਹੁਣ ਦੋਸ਼ੀ ਕਰਾਰ ਦਿੰਦਿਆਂ ਦਸ ਦਸ ਸਾਲ ਕੈਦ ਦੀ ਸਜ਼ਾ ਸੁਣਾ ਦਿੱਤੀ ਆ। ਸੋ ਜਿਨ੍ਹਾਂ ਨੂੰ ਇਸ ਮਾਮਲੇ ਵਿੱਚ ਹੁਣ ਤਾਜ਼ਾ ਮਾਮਲੇ 'ਚ ਮਨੀ ਲਾਂਡਰਿੰਗ ਦੇ ਵਿੱਚ ਸਜ਼ਾ ਸੁਣਾਈ ਗਈ ਆ, ਉਹਦੇ ਵਿੱਚ ਔਰਤਾਂ ਦੀ ਜਿਹੜੀ ਹੈ ਗਿਣਤੀ ਉਹ ਵੀ ਕਾਫੀ ਆ। ਅਵਤਾਰ ਤਾਰੋ, ਸੰਦੀਪ ਕੌਰ, ਜਗਮਿੰਦਰ ਕੌਰ, ਗੁਰਪ੍ਰੀਤ ਕੌਰ, ਗੁਰਮੀਤ ਕੌਰ, ਸੁਖਜੀਤ ਸਿੰਘ ਸੁੱਖਾ, ਸੁਖਰਾਜ ਸਿੰਘ, ਗੁਰਦੀਪ ਸਿੰਘ ਮਨਚੰਦਾ, ਅਮਰਜੀਤ ਕੌਰ, ਦਵਿੰਦਰ ਸਿੰਘ, ਮਨਿੰਦਰ ਸਿੰਘ, ਸੁਭਾਸ਼ ਬਜਾਜ, ਸੁਨੀਲ ਬਜਾਜ, ਅੰਕਰ ਬਜਾਜ, ਦਲੀਪ ਸਿੰਘ ਮਾਨ ਅਤੇ ਮਨਪ੍ਰੀਤ ਸਿੰਘ, ਉਹ ਤੇਈ ਨਾਂ ਆ ਜਿਹੜੇ ਇਸ ਮਾਮਲੇ ਦੇ ਵਿੱਚ ਸਜ਼ਾ ਯਾਫਤਾ ਆ, ਜਿਨ੍ਹਾਂ ਨੂੰ ਸਜ਼ਾ ਸੁਣਾਈ ਗਈ ਆ। ਸੋ ਬੜੀ ਹੈਰਾਨੀ ਵਾਲੀ ਗੱਲ ਆ ਕਿ ਇਸ ਮਾਮਲੇ ਵਿੱਚ ਔਰਤਾਂ ਨੂੰ ਵੀ ਵੱਡੀ ਪੱਧਰ ਦੇ ਉੱਤੇ ਸਜ਼ਾ ਹੋਈ ਆ। ਜਦੋਂ ਵੀਹ ਸੌ ਬਾਰਾਂ ਦੇ ਵਿੱਚ ਇਹ ਮਾਮਲਾ ਪ੍ਰਕਾਸ਼ ਵਿੱਚ ਆਇਆ ਸੀ, ਉਸ ਤੋਂ ਬਾਅਦ 'ਚ ਜਗਦੀਸ਼ ਭੋਲੇ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀਗਾ। ਇਸ ਵੇਲੇ ਉਹ ਜੇਲ੍ਹ ਦੇ ਵਿੱਚ ਹੀ ਜਿਹੜਾ ਜੀ ਨਜ਼ਰਬੰਦ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਬਾਗੀ ਅਕਾਲੀਆਂ ਦੀ। ਬਾਗੀ ਅਕਾਲੀ ਮਤਲਬ ਕਿ ਉਹ ਅਕਾਲੀ ਦਲ ਦੇ ਆਗੂ ਜਿਹੜੇ ਕਿ ਹੁਣ ਸੁਖਬੀਰ ਬਾਦਲ ਦੇ ਉਲਟ ਚੱਲ ਰਹੇ ਆ, ਸੁਖਬੀਰ ਬਾਦਲ ਦੇ ਉਲਟ ਬਿਆਨ ਦੇ ਰਹੇ ਆ। ਜਦੋਂ ਤਾਂ ਸਾਰਾ ਕੁਝ ਚੱਲ ਰਿਹਾ ਸੀਗਾ ਸਹੀ, ਮਲਾਈਆਂ ਖਾਣ ਦਾ ਸਮਾਂ ਸੀਗਾ, ਉਦੋਂ ਇਹ ਸਾਰੇ ਇਕੱਠੇ ਸੀਗੇ। ਉਦੋਂ ਕਹਿੰਦੇ ਸੀ ਵੀ ਸਾਰੇ ਅਧਿਕਾਰ ਅਸੀਂ ਸੁਖਬੀਰ ਬਾਦਲ ਨੂੰ ਦਿੱਤੇ। ਸੁਖਬੀਰ ਬਾਦਲ ਵੱਲ ਜੇ ਕੋਈ ਅਟੈਕ ਵੀ ਹੁੰਦਾ ਸੀਗਾ ਤੇ ਮੂਹਰੇ ਹਿੱਕ ਡਾਹ ਕੇ ਖੜ੍ਹ ਜਾਂਦੇ ਹੁੰਦੇ ਸੀ ਵੀ ਅਸੀਂ ਜਵਾਬ ਦੇਵਾਂਗੇ। ਕਿਹੜਾ ਗਲਤ ਕੰਮ ਜਿਹੜਾ ਅਕਾਲੀ ਦਲ ਨੇ ਕੀਤਾ ਜਿਹੜਾ ਇਹਨਾਂ ਨੇ ਨਹੀਂ ਜਿਹੜਾ ਮੂਹਰੇ ਹੋ ਕੇ ਡਿਫੈਂਡ ਕੀਤਾ, ਚਾਹੇ ਸੌਦਾ ਸਾਧ ਵਾਲੇ ਤੋਂ ਵੋਟਾਂ ਮੰਗਣ ਦੀ ਗੱਲ ਸੀਗੀ, ਬੇਅਦਬੀਆਂ ਦੇ ਮਾਮਲੇ ਵਿੱਚ ਅਕਾਲੀ ਦਲ ਤੇ ਲੱਗਦੇ ਦੋਸ਼ਾਂ ਦੀ ਸੀਗੀ, Punjab ਪੁਲਿਸ ਦੇ ਬਦਨਾਮ ਅਫਸਰਾਂ ਸਮੇਤ ਸੈਣੀ ਇਜ਼ਹਾਰ ਆਲਮ ਨੂੰ ਅਹੁਦੇ ਦੇਣ ਦੀ ਗੱਲ ਸੀ। ਹਰੇਕ ਮਾਮਲੇ ਦੇ ਵਿੱਚ ਇਹ ਪ੍ਰਕਾਸ਼ ਸਿੰਘ ਬਾਦਲ ਦਾ ਤੇ ਸੁਖਬੀਰ ਸਿੰਘ ਬਾਦਲ ਦਾ ਸਾਥ ਦਿੰਦੇ ਰਹੇ। ਪਰ ਹੁਣ ਕੀ ਹੋਇਆ ਵੀ ਸਿਤਾਰੇ ਜਿਹੜੇ ਅਕਾਲੀ ਦਲ ਦੇ ਜਿਹੜੇ ਬਾਦਲ ਪਰਿਵਾਰ ਦੇ ਆ ਉਹ ਗਰਦਿਸ਼ ਵਿੱਚ ਆ, ਬੜਾ ਜ਼ੋਰ ਲਾਇਆ ਜਾ ਰਿਹਾ, ਗੱਲ ਬਣ ਨਹੀਂ ਰਹੀ। ਤਾਂ ਇਹ ਜਿਹੜੇ ਪੁਰਾਣੇ ਸਾਥੀ ਆ ਹੁਣ ਸਾਰਾ ਕੁਛ ਦੋਸ਼ ਜਿਹੜਾ ਆ ਉਹ ਬਾਦਲ ਟੱਬਰ ਸਿਰ ਸੁੱਟ ਕੇ ਆਪ ਦੁੱਧ ਧੋਤੇ ਬਣਨਾ ਚਾਹੁੰਦੇ ਆ। ਸੋ ਮਤਲਬ ਵੀ ਜੋ ਕੁਛ ਮਾੜਾ ਮਾੜਾ ਸੀਗਾ ਉਹ ਬਾਦਲ ਪਰਿਵਾਰ ਦਾ ਸੀਗਾ, ਜੋ ਚੰਗਾ ਸੀਗਾ ਉਹ ਸਾਡਾ ਸੀਗਾ। ਹੁਣ ਇਹ ਦੁਨੀਆ ਨੂੰ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਜਦੋਂ ਬਾਦਲ ਪਰਿਵਾਰ ਗਲਤੀਆਂ ਕਰ ਰਿਹਾ ਸੀਗਾ, ਅਸੀਂ ਤਾਂ ਬਹੁਤ ਸਹੀ ਸਲਾਮਤ ਉਹਨਾਂ ਨੂੰ ਸਲਾਹ ਦੇ ਰਹੇ ਸੀਗੇ, ਅਸੀਂ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਅਜਿਹਾ ਨਾ ਕਰੋ, ਉਹ ਮੰਨੇ ਨਹੀਂ। ਪਰ ਅਸਲੀਅਤ ਵਿੱਚ ਇਹ ਹੈ ਕਿ ਜਦੋਂ ਮਲਾਈਆਂ ਖਾਣ ਦਾ ਸਮਾਂ ਸੀਗਾ ਇਹ ਪੂਰੇ ਖੁਸ਼ ਸੀਗੇ ਨਾਲ ਤੇ ਪੂਰਾ ਜਿਹੜਾ ਸੱਤਾ ਹੰਢਾ ਰਹੇ ਸੀਗੇ, ਉਦੋਂ ਕੋਈ ਨਹੀਂ ਬੋਲਿਆ। ਹੁਣ ਮਾੜੇ ਸਮੇਂ ਦੇ ਵਿੱਚ ਇੱਕ ਧਿਰ ਦੇ ਸਿਰ ਦੋਸ਼ ਸੁੱਟ ਕੇ ਇਹ ਬਰੀ ਹੋਣਾ ਚਾਹੁੰਦੇ ਆ। ਦੂਜੇ ਪਾਸੇ ਸੁਖਬੀਰ ਬਾਦਲ ਦਾ ਜਿਹੜਾ ਗਰੁੱਪ ਆ ਉਹ ਚਾਹੁੰਦਾ ਵੀ ਮੈਂ ਅਕਾਲੀ ਦਲ ਦੇ ਉੱਤੇ ਕਬਜ਼ਾ ਆਪਣਾ ਕਾਇਮ ਰੱਖਾਂ। ਸੋ ਉਹਨਾਂ ਨੇ ਕੀ ਕੀਤਾ ਵੀ ਜਿਹੜੀ ਉਹਨਾਂ ਦੀ ਅਨੁਸ਼ਾਸਨੀ ਕਮੇਟੀ ਆ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਨੇ ਪਾਰਟੀ ਦੇ ਵਿੱਚ ਅਨੁਸ਼ਾਸਨਹੀਣਤਾ ਕਰਨ ਦਾ ਦੋਸ਼ ਲਾ ਕੇ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਹੀ ਨਹੀਂ, ਬਲਕਿ ਇਹਨਾਂ ਦੀ ਮੁੱਢਲੀ ਮੈਂਬਰਸ਼ਿਪ ਵੀ ਖਾਰਜ ਕਰ ਦਿੱਤੀ ਆ। ਜਿਨ੍ਹਾਂ ਵੱਡੇ ਅਕਾਲੀ ਆਗੂਆਂ ਨੂੰ ਹੁਣ ਅਕਾਲੀ ਦਲ ਚੋਂ ਕੱਢਿਆ ਗਿਆ, ਉਹਨਾਂ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ, ਸਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਪਰਮਿੰਦਰ ਢੀਂਡਸਾ ਤੇ ਚਰਨਜੀਤ ਸਿੰਘ ਬਰਾੜ ਸ਼ਾਮਲ ਹੈ ਜੀ। ਸੋ ਇਹਨਾਂ ਦੇ ਉੱਤੇ ਜਦੋਂ ਇਹ ਦੋਸ਼ ਲੱਗੇ ਆ, ਮੈਂਬਰਸ਼ਿਪ ਤੋਂ ਖਾਰਜ ਕਰ ਦਿੱਤਾ, ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਆ? ਉਹ ਕਹਿੰਦੇ ਵੀ ਅਸੀਂ ਸੁਖਬੀਰ ਬਾਦਲ ਦੇ ਗੁਲਾਮ ਨਹੀਂ ਹੈਗੇ। ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲ ਜਿਹੜਾ ਆ ਉਹ ਪ੍ਰਾਈਵੇਟ ਲਿਮਟਿਡ ਇਹਨਾਂ ਨੇ ਬਣਾ ਕੇ ਰੱਖ ਦਿੱਤਾ ਆ, ਕਿਸੇ ਦੀ ਸੁਣੀ ਨਹੀਂ ਜਾ ਰਹੀ। ਅਸੀਂ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਆ, ਅਸੀਂ ਪਾਰਟੀ ਸੁਧਾਰ ਲਹਿਰ ਚਲਾ ਰਹੇ ਆ, ਸਾਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਅਸੀਂ ਅਕਾਲੀ ਹੈਗੇ ਆ ਕਿ ਨਹੀਂ। Punjab ਦੇ ਲੋਕਾਂ ਨੇ ਕਹਿੰਦੇ ਸੁਖਬੀਰ ਬਾਦਲ ਨੂੰ ਨਕਾਰ ਦਿੱਤਾ ਆ, ਪਰ ਸੁਖਬੀਰ ਬਾਦਲ ਆਪ ਹੁਦਰੇ ਫੈਸਲੇ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ 'ਚ ਲਗਾਤਾਰ ਛੁਰੇ ਮਾਰਿਆ। ਸੋ ਇਹ ਇਹਨਾਂ ਆਗੂਆਂ ਦਾ ਕਹਿਣਾ ਆ ਜੀ। ਸੋ ਇਹ ਆਗੂ ਜਿਹੜੇ ਉਹੀ ਆ ਜਿਹੜੇ ਲੰਮੇ ਸਮੇਂ ਤੋਂ ਮੈਂ ਤੁਹਾਨੂੰ ਦੱਸਿਆ ਵੀ ਕਹਿੰਦੇ ਆ ਰਹੇ ਸੀਗੇ ਵੀ ਜੋ ਅਸੀਂ ਅਧਿਕਾਰ ਹੈ ਜੀ ਉਹ ਸਾਰੇ ਪ੍ਰਧਾਨ ਸਾਹਿਬ ਨੂੰ ਦੇ ਦਿੱਤੇ। ਪ੍ਰਧਾਨ ਸਾਹਿਬ ਚਾਹੇ ਸਾਨੂੰ ਆਰ ਐਸ ਐਸ ਕੋਲ ਵੇਚ ਆਉਣ, ਪ੍ਰਧਾਨ ਸਾਹਿਬ ਚਾਹੇ ਸਾਨੂੰ ਭਾਜਪਾ ਦੀ ਝੋਲੀ ਪਾਏ ਆਉਣ, ਬਸ ਅਸੀਂ ਤਾਂ ਬਸ ਪ੍ਰਧਾਨ ਸਾਹਿਬ ਜਿੱਦਾਂ ਕਰੂਗੇ ਉੱਦਾਂ ਹੀ ਕਰਿਆ ਕਰਨੀ ਆ। ਹੁਣ ਪ੍ਰਧਾਨ ਸਾਹਿਬ ਇੰਨੇ ਉੱਪਰ ਲਾ ਤੇ ਵੀ ਪ੍ਰਧਾਨ ਸਾਹਿਬ ਇਹਦੇ ਆਦੀ ਹੋ ਗਏ ਵੀ ਮੇਰੇ ਮੂਹਰੇ ਤਾਂ ਕੋਈ ਬੋਲ ਨਹੀਂ ਸਕਦਾ, ਜੋ ਹੈਗਾ ਮੈਂ ਹੀ ਆ, ਜੋ ਮੈਂ ਕਰੂੰਗਾ ਉਹੀ ਹੋਣਾ ਆ। ਹੁਣ ਜਦੋਂ ਉਹਦੇ ਕੋਲ ਅਧਿਕਾਰ ਵਾਪਸ ਲੈਣ ਦੀ ਗੱਲ ਚੱਲ ਰਹੀ ਆ ਤਾਂ ਪ੍ਰਧਾਨ ਸਾਹਿਬ ਨੂੰ ਤਕਲੀਫ ਹੋ ਰਹੀ ਆ। ਸੋ ਇਹ ਇੱਕ ਜਿਹੜੀ ਨੈਚੁਰਲ ਜਿਹੀ ਗੱਲ ਹੈ ਕਿ ਜੇਕਰ ਤੁਸੀਂ ਕਿਸੇ ਇੱਕ ਬੰਦੇ ਨੂੰ ਤਾਕਤ ਜ਼ਿਆਦਾ ਦੇ ਦਿੰਦੇ ਆ ਤੇ ਉਦੋਂ ਬਾਅਦ ਕਹੋਗੇ ਹੁਣ ਤਾਕਤ ਮੈਨੂੰ ਵਾਪਸ ਦੇ, ਤਕਲੀਫ ਤਾਂ ਹੁੰਦਾ ਹੀ ਆ। ਸੋ ਹੁਣ ਪ੍ਰਧਾਨ ਸੁਖਬੀਰ ਬਾਦਲ ਦੀ ਸੋਚ ਬੜੀ ਸਪਸ਼ਟ ਹੈ ਜੀ ਵੀ ਜੇ ਮੈਂ ਪ੍ਰਧਾਨ ਨਾ ਰਿਹਾ ਤਾਂ ਫਿਰ ਮੈਨੂੰ ਅਕਾਲੀ ਦਲ ਰੱਖਣ ਦਾ ਕੀ ਫਾਇਦਾ, ਜਿੱਥੇ ਪ੍ਰਧਾਨ ਜਾਂਦਾ ਉੱਥੇ ਅਕਾਲੀ ਦਲ ਵੀ ਜਾਵੇ। ਸੋ ਉਹ ਆਪਣੀ ਪ੍ਰਧਾਨਗੀ ਦੇ ਚੱਕਰ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਬਿਲਕੁਲ ਸਰਬਨਾਸ਼ ਕਰ ਰਿਹਾ ਆ। ਤੇ ਇਹ ਜਿਹੜੇ ਆ ਹੁਣ ਇਹ ਲੱਗਦਾ ਇਹਨਾਂ ਨੂੰ ਵੀ ਸ਼ਾਇਦ ਲੋਕ ਸਾਨੂੰ ਮਾਫ ਕਰ ਦੇਣਗੇ, ਵੀ ਲੋਕ ਸ਼ਾਇਦ ਇਹ ਸਮਝ ਜਾਣਗੇ, ਇਸ ਭੁਲੇਖੇ ਵਿੱਚ ਆ ਜਾਣਗੇ ਕਿ ਸੁਖਬੀਰ ਬਾਦਲ ਹੋਰ ਆ, ਇਹ ਹੋਰ ਚੀਜ਼ਾਂ ਆ। ਜਦੋਂ ਕਿ Punjab ਦੇ ਲੋਕ ਇਸ ਗੱਲ ਤੋਂ ਭਲੀ ਭਾਂਤ ਜਾਣੂ ਆ ਵੀ ਜਦੋਂ Punjab ਦਾ ਬੇੜਾ ਗਰਕ ਕੀਤਾ ਜਾ ਰਿਹਾ ਸੀਗਾ, ਸਿੱਖੀ ਸਿਧਾਂਤਾਂ ਨਾਲ ਖਿਲਵਾੜ ਕੀਤਾ ਜਾ ਰਿਹਾ ਸੀਗਾ, ਤੇ ਇਹ ਸਾਰੇ ਇਕੱਠੇ ਹੀ ਸੀਗੇ, ਬਿਲਕੁਲ ਇਕੱਠੇ ਸੀਗੇ, ਬਿਲਕੁਲ ਵੀ ਅੱਡ ਨਹੀਂ ਸੀਗੇ ਜੀ। ਇਸ ਦੇ ਨਾਲ ਹੀ ਜਿਹੜੀ ਗੱਲ ਇਸ ਵੇਲੇ ਵੱਡੇ ਪੱਧਰ ਤੇ ਛਾਈ ਹੋਈ ਆ ਉਹ ਹੈਗੀ ਆ ਪ੍ਰਦੀਪ ਕਲੇਰ ਦੇ ਬਿਆਨ। ਪ੍ਰਦੀਪ ਕਲੇਰ ਡੇਰਾ ਸਿਰਸਾ ਦੇ ਸਿਆਸੀ ਵਿੰਗ ਦਾ ਮੁਖੀ ਆ। ਬਹੁਤ ਲੰਮਾ ਸਮਾਂ ਇਹ ਰੂਪੋਸ਼ ਰਿਹਾ, ਇਹਨੂੰ ਫੜਨ ਦੀਆਂ ਕੋਸ਼ਿਸ਼ਾਂ ਵੀ ਨਹੀਂ ਕੀਤੀਆਂ ਤੇ ਫਿਰ ਅਚਾਨਕ ਇੱਕ ਤਸਵੀਰ ਜਿਹੜੀ ਟਵਿੱਟਰ ਦੇ ਉੱਤੇ ਪ੍ਰਕਾਸ਼ਿਤ ਹੋ ਗਈ, ਮਜਬੂਰੀ ਬਣ ਗਈ, ਫੜਨਾ ਪਿਆ ਤੇ ਹੁਣ ਇਹ ਬਾਹਰ ਆ ਕੇ ਇੰਟਰਵਿਊਜ਼ ਕਰ ਰਿਹਾ। ਇਹਨੇ ਇੱਕ ਦੋ ਚੈਨਲਾਂ ਨੂੰ ਇੰਟਰਵਿਊ ਦਿੱਤੀ ਆ, ਉਹਦੇ ਵਿੱਚ ਇਹਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਪ੍ਰਧਾਨ ਸੁਖਬੀਰ ਬਾਦਲ ਹਿੱਕ ਥਾਪੜ ਕੇ ਕਹਿੰਦਾ ਹੁੰਦਾ ਸੀਗਾ ਵੀ ਜਿੱਦਾਂ ਡੇਰਾ ਪ੍ਰੇਮੀਆਂ ਦਾ ਜਿਹੜਾ ਮੁਖੀ ਆ ਉਹ ਗੁਰਮੀਤ ਰਾਮ ਰਹੀਮ ਆ, ਇੱਦਾਂ ਸਿੱਖਾਂ ਦਾ ਮੁਖੀ ਮੈਂ ਆ। ਉਹ ਕਹਿੰਦੇ ਸਾਡੇ ਨਾਲ ਖੁੱਲ੍ਹ ਕੇ ਡੀਲ ਕਰਦੇ ਰਹੇ ਆ ਵੀ ਆਪਸ ਦੇ ਵਿੱਚ ਵੋਟ ਜਿਹੜੀ ਆ ਗੰਢ ਧੁੱਪ ਉਹ ਵੀ ਚੱਲਦੀ ਰਹੀ ਆ, ਫਿਲਮਾਂ ਕਿਵੇਂ ਲਵਾਉਣੀਆਂ, ਇਹਨਾਂ ਨੂੰ ਬਚਾਉਣਾ ਕਿਵੇਂ, ਇਹਦੇ ਬਾਰੇ ਖੁੱਲ੍ਹ ਕੇ ਗੱਲਾਂ ਬਾਤਾਂ ਜਿਹੜੀਆਂ ਹੁੰਦੀਆਂ ਰਹੀਆਂ ਆ। ਹੁਣ ਇਸ ਬਿਆਨ ਨੂੰ ਲੈ ਕੇ ਫਿਰ ਬਾਗੀ ਜਿਹੜੇ ਆ ਉਹ ਸੁਖਬੀਰ ਬਾਦਲ ਤੇ ਨਿਸ਼ਾਨੇ ਲਾ ਰਹੇ ਆ। ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਵੀ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ ਵੀ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋਇਆ ਸੀਗਾ ਵੀ ਡੇਰਾ ਸਿਰਾ ਸਿਰਸਾ ਮੁਖੀ ਦਾ ਸਮਾਜਿਕ ਬਾਈਕਾਟ ਆ, ਇਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸੰਬੰਧ ਨਹੀਂ ਰੱਖਣਾ। ਪਰ ਸੁਖਬੀਰ ਬਾਦਲ ਤੇ ਇਹਨਾਂ ਦੇ ਸਾਥੀ ਜਿਹੜੇ ਆ ਉਸ ਹੁਕਮਨਾਮੇ ਦੀ ਪਰਵਾਹ ਕੀਤੇ ਬਿਨਾਂ ਡੇਰਾ ਸੌਦਾ ਸਾਧ ਨੂੰ ਮਿਲਦੇ ਰਹੇ ਆ, ਵੋਟਾਂ ਖਾਤਰ ਗੰਢ ਤੁੱਪ ਕਰਦੇ ਰਹੇ ਆ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਕੋਈ ਵੀ ਸਿੱਖ ਹੁਕਮਨਾਮੇ ਤੋਂ ਬਾਹਰ ਨਹੀਂ ਜਾ ਸਕਦਾ। ਪਰ ਸੁਖਬੀਰ ਸਿੰਘ ਬਾਦਲ ਨੇ ਬਤੌਰ ਅਕਾਲੀ ਦਲ ਦਾ ਪ੍ਰਧਾਨ ਹੁੰਦਿਆਂ ਹੁਕਮਨਾਮੇ ਤੋਂ ਬਾਹਰ ਜਾ ਕੇ ਸਿੱਖੀ ਸਿਧਾਂਤਾਂ ਨਾਲ ਖੁਦ ਖਿਲਵਾੜ ਕੀਤਾ ਆ। ਸੋ ਸੁਖਬੀਰ ਬਾਦਲ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਹੁਣ ਗੱਲ ਇਹ ਆ ਵੀ ਬਿਲਕੁਲ ਉਹ ਗੱਲ ਸਹੀ ਕਰ ਰਹੇ ਆ ਬਡਾਲਾ ਸਾਹਿਬ ਵੀ ਸੁਖਬੀਰ ਬਾਦਲ ਨੂੰ ਮਾਫ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਵੋਟਾਂ ਦੇ ਵਿੱਚ ਡੇਰਾ ਮੁਖੀ ਨਾਲ ਗੰਢ ਧੁੱਪ ਕਰਦਾ ਰਿਹਾ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਦਾ ਰਿਹਾ। ਪਰ ਸਵਾਲ ਇਹ ਬਣੂਗਾ ਬਡਾਲਾ ਸਾਹਿਬ ਤੇ ਵੀ, ਇਹਨਾਂ ਦੇ ਸਾਥੀਆਂ ਤੇ ਵੀ, ਤੁਸੀਂ ਫਿਰ ਉਦੋਂ ਕੀ ਕਰਦੇ ਸੀਗੇ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀਗਾ? ਤੁਸੀਂ ਉਦੋਂ ਕਿਉਂ ਮੂੰਹ 'ਚ ਘੁੰਗਣੀਆਂ ਪਾ ਕੇ ਚੁੱਪ ਰਹੇ ਆ? ਤੁਸੀਂ ਉਦੋਂ ਆ ਕੇ ਬਾਹਰ ਆ ਕੇ ਉਦੋਂ ਬਾਗੀਪੁਣਾ ਕਿਉਂ ਨਹੀਂ ਦਿਖਾਇਆ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਹੋ ਰਹੀ ਆ, ਅਸੀਂ ਇੱਦਾਂ ਦੇ ਬੰਦਿਆਂ ਦੇ ਨਾਲ ਨਹੀਂ ਚੱਲਣਾ? ਸੋ ਗੱਲ ਫਿਰ ਉਹੀ ਆਉਂਦੀ ਆ ਕਿ ਜਦੋਂ ਰਾਜ ਮਿਲਣ ਦੀ ਆਸ ਸੀਗੀ, ਪਹਿਲਾਂ ਰਾਜ ਜਿਹੜਾ ਆ ਉਹ ਸੱਤਾ ਭੋਗ ਰਹੇ ਸੀਗੇ, ਉਦੋਂ ਸਾਰਾ ਕੁਛ ਹੀ ਸਹੀ ਸੀਗਾ, ਉਦੋਂ ਹੁਕਮਨਾਮੇ ਦੀ ਉਲੰਘਣਾ ਵੀ ਪ੍ਰਵਾਨ ਸੀਗੀ, ਉਦੋਂ ਬਾਦਲਾਂ ਦੀ ਅਧੀਨਗੀ ਵੀ ਪ੍ਰਵਾਨ ਸੀਗੀ, ਕਿਉਂਕਿ ਉਦੋਂ ਲੋਕਾਂ ਨੇ ਜਿਹੜਾ ਹੈ ਜੀ ਉਹ ਵਿਰੋਧ ਕਰਨਾ ਸ਼ੁਰੂ ਨਹੀਂ ਕੀਤਾ ਸੀਗਾ ਤੇ ਇਹਨਾਂ ਨੂੰ ਇਹ ਲੱਗਦਾ ਸੀਗਾ ਵੀ ਸਾਡਾ ਰਾਜ ਤਾਂ ਚੱਲੀ ਜਾਣਾ ਆ। ਲੋਕ ਗਵਾਹ ਨੇ ਇਸ ਗੱਲ ਦੇ ਕਿ ਤੁਸੀਂ ਅਖਬਾਰੀ ਬਿਆਨਾਂ ਨੂੰ ਛੱਡ ਦਿਓ, ਸੋਸ਼ਲ ਮੀਡੀਆ ਦੇ ਉੱਤੇ ਬਾਦਲਾਂ ਦੇ ਛੋਟੇ ਝੋਲੀ ਚੁੱਕ ਤੋਂ ਲੈ ਕੇ ਵੱਡੇ ਤੱਕ ਬਾਦਲਾਂ ਨੂੰ ਡਿਫੈਂਡ ਕਰਦੇ ਰਹੇ ਆ। ਇਹੀ ਆਗੂ ਜਿਹੜੇ ਹੁਣ ਵਿਰੋਧ ਕਰ ਰਹੇ ਆ, ਜਦੋਂ ਬਾਦਲ ਦਲੀਏ ਬਾਦਲਾਂ ਦੇ ਰਾਜ ਦੇ ਵਿੱਚ ਡੇਰਾ ਸਿਰਸਾ ਸਾਹਿਬ ਦੀਆਂ ਜਿਹੜੀਆਂ ਫਿਲਮਾਂ ਦੀ ਰਾਖੀ ਕਰਵਾਉਂਦੇ ਸੀਗੇ, ਤਾਂ ਉਸ ਵੇਲੇ ਕਿਸੇ ਨੇ ਨਹੀਂ ਆ ਕੇ ਕਿਹਾ ਵੀ ਇਹ ਕੰਮ ਗਲਤ ਹੋ ਰਿਹਾ ਆ। ਜਦੋਂ ਵੋਟਾਂ ਦੇ ਵਿੱਚ ਗੰਢ ਧੁੱਪ ਹੋ ਰਹੀ ਸੀਗੀ ਉਦੋਂ ਡਿਫੈਂਡ ਕੀਤਾ ਜਾਂਦਾ ਸੀ, ਲੋਕੀ ਇਹ ਦਿਖਾ ਰਹੇ ਸੀਗੇ ਕਿ ਫਲਾਣਾ ਲੀਡਰ ਜਿਹੜਾ ਜੀ ਉਹ ਤੁਹਾਡਾ ਡੇਰੇ ਗਿਆ, ਤੇ ਇਹੀ ਲੀਡਰ ਜਿਹੜੇ ਡਿਫੈਂਡ ਕਰਦੇ ਹੁੰਦੇ ਸੀਗੇ, ਕਹਿੰਦੇ ਕੋਈ ਗੱਲ ਨਹੀਂ, ਵੋਟਾਂ 'ਚ ਸਭ ਕੁਝ ਚੱਲਦਾ ਆ, ਮੁੱਖ ਮੰਤਰੀ ਦਾ ਸਾਰਿਆਂ ਦਾ ਹੁੰਦਾ, ਉਹ ਸਾਰਿਆਂ ਕੋਲ ਜਾਣਾ ਪੈਣਾ ਆ। ਸੋ ਬੜੀ ਬੇਸ਼ਰਮੀ ਦੇ ਨਾਲ ਉਸ ਵੇਲੇ ਅਕਾਲੀ ਦਲ ਦਾ ਪ੍ਰਧਾਨ, ਅਕਾਲੀ ਦਲ ਦੇ ਆਗੂ ਡੇਰੇ ਵਾਲਿਆਂ ਦੇ ਨਾਲ ਗੰਢ ਧੁੱਪ ਦਿਖਾਉਂਦੇ ਸੀਗੇ, ਇਹ ਕਹਿ ਕੇ ਕਿ ਕੋਈ ਗੱਲ ਨਹੀਂ, ਇਹ ਸੱਤਾ 'ਚ ਸਾਰਾ ਕੁਝ ਚੱਲਦਾ ਹੀ ਆ। ਉਦੋਂ ਕਿਸੇ ਨੂੰ ਵੀ ਹੁਕਮਨਾਮਾ ਯਾਦ ਨਹੀਂ ਆਇਆ ਵੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਵੀ ਜਾਰੀ ਹੋਇਆ ਆ, ਤੇ ਇੱਕ ਸਿੱਖ ਹੋਣ ਦੇ ਨਾਤੇ ਤੇ ਅਕਾਲੀ ਜਿਹੜੇ ਕਿ ਸਿੱਖਾਂ ਦੀ ਇੱਕ ਵਾਹਦ ਪਾਰਟੀ ਆ ਉਹਦੇ ਆਗੂ ਹੋਣ ਦੇ ਨਾਤੇ ਇਹਨਾਂ ਦੇ ਉੱਤੇ ਵੀ ਉਨੀ ਗੱਲ ਲਾਗੂ ਹੁੰਦੀ ਆ। ਹੁਣ ਪ੍ਰਦੀਪ ਕਲੇਰ ਨੇ ਇਸ ਮਾਮਲੇ ਵਿੱਚ ਜਿਹੜੀ ਚਿੱਠੀ ਜਿਹੜੀ ਜਾਰੀ ਕੀਤੀ ਗਈ ਆ ਉਹ ਕਿਵੇਂ ਬਦਲੀ ਗਈ, ਚਿੱਠੀ ਦੇ ਵਿੱਚ ਤੋੜ ਫੋੜ ਕਿਵੇਂ ਡਾਕਟਰ ਦਲਜੀਤ ਚੀਮੇ ਨੇ ਕੀਤੀ, ਡਾਕਟਰ ਦਲਜੀਤ ਸਿੰਘ ਚੀਮੇ ਦੇ ਮਗਰ ਬਰਜਿੰਦਰ ਸਿੰਘ ਹਮਦਰਦ ਅਜੀਤ ਨੇ ਕੀ ਭੂਮਿਕਾ ਨਿਭਾਈ, ਉਹ ਸਾਰਾ ਕੁਛ ਹੀ ਨੰਗਾ ਕਰ ਦਿੱਤਾ ਹੈ ਜੀ। ਸੋ ਹੁਣ ਇਹ ਜਾਲਸਾਜ਼ੀ ਜਿਹੜੀ ਅਕਾਲ ਤਖਤ ਸਾਹਿਬ ਦੇ ਨਾਲ ਚਿੱਠੀ ਮਾਮਲੇ 'ਚ ਕੀਤੀ ਗਈ ਆ, ਧੋਖਾਧੜੀ ਕੀਤੀ ਗਈ ਆ, ਉਹ ਵੀ ਜੱਗ ਜ਼ਾਹਰ ਹੋ ਗਈ ਆ। ਸੋ ਸੁਖਬੀਰ ਬਾਦਲ ਤਾਂ ਨੰਗਾ ਹੋਇਆ ਹੀ ਹੋਇਆ ਆ, ਪਰ ਨਾਲ ਦੀ ਨਾਲ ਪ੍ਰਦੀਪ ਕਲੇਰ ਨੇ ਬਾਕੀ ਜਿਹੜੇ ਬਾਗੀ ਅਕਾਲੀ ਆ ਉਹ ਵੀ ਨੰਗੇ ਕੀਤੇ ਆ। ਹੁਣ ਗੱਲ ਇਸ ਤੋਂ ਵੀ ਅੱਗੇ ਜਾਣ ਦੀ ਆ, ਸੁਖਬੀਰ ਬਾਦਲ ਨੇ ਜੋ ਗਲਤੀਆਂ ਕੀਤੀਆਂ ਉਹਦਾ ਖਮਿਆਜ਼ਾ ਉਹਨੇ ਭੁਗਤ ਰਿਹਾ ਆ, ਪਰ ਨਾਲ ਦੇ ਜਿਹੜੇ ਬਚਣਾ ਚਾਹੁੰਦੇ ਆ, ਪਰ ਕੀ ਭਗਵੰਤ ਮਾਨ ਹੁਣ ਉਹੀ ਕੁਛ ਨਹੀਂ ਕਰ ਰਿਹਾ ਜੋ ਸੁਖਬੀਰ ਬਾਦਲ ਕਰਦਾ ਸੀ? ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਨੇ ਡੇਰਾ ਮੁਖੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਵੱਡੇ ਬਾਦਲ ਨੇ ਡੇਰਾ ਮੁਖੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹੀ ਕੁਛ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ, ਉਹੀ ਕੁਛ ਭਗਵੰਤ ਮਾਨ ਕਰ ਰਿਹਾ। ਹੁਣ ਇਹ ਗੱਲ ਤਾਂ ਸਪਸ਼ਟ ਰੂਪ ਵਿੱਚ ਸਾਹਮਣੇ ਆ ਚੁੱਕੀ ਆ ਕਿ ਜਿਹੜੀਆਂ ਬੇਅਦਬੀਆਂ ਕਰਾਈਆਂ, ਗੁਰੂ ਗ੍ਰੰਥ ਸਾਹਿਬ ਤੇ ਹਮਲਾ ਕਰਵਾਇਆ ਵਾਰ-ਵਾਰ, ਉਹ ਕੇਂਦਰੀ ਏਜੰਸੀਆਂ ਕਰਵਾ ਰਹੀਆਂ ਸੀਗੀਆਂ। ਸੋ ਇਹਨਾਂ ਦੀਆਂ ਫੋਰਸਾਂ, ਇਹਨਾਂ ਦੇ ਆਪਣੇ ਜਿਹੜੇ ਸੂਝੀ ਆ, ਦੱਸ ਵੀ ਰਹੇ ਸੀਗੇ ਵੀ ਇਹ ਕੰਮ ਕਿਹਦਾ ਆ, ਪਰ ਨਾ ਅਕਾਲੀਆਂ 'ਚ, ਨਾ ਕਾਂਗਰਸ ਵਿੱਚ ਤੇ ਨਾ ਹੁਣ ਆਮ ਆਦਮੀ ਪਾਰਟੀ 'ਚ ਜੁਰਤ ਆ ਵੀ ਇਹ ਜਿਹੜੀਆਂ ਅਸਲੀ ਤਾਕਤਾਂ ਆ ਉਹਨਾਂ ਦਾ ਨਾਂ ਵੀ ਲੈ ਸਕਣ। ਸੋ ਗੱਲ ਇਹ ਆ ਕਿ ਸੁਖਬੀਰ ਬਾਦਲ ਦੋਸ਼ੀ ਆ, ਇਹ ਗੱਲ ਬਿਲਕੁਲ ਸਹੀ ਆ ਵੀ ਇਹ ਰਲ ਕੇ ਚੱਲ ਰਿਹਾ ਸੀਗਾ, ਇਹਨਾਂ ਨੂੰ ਪਤਾ ਸੀ ਬੇਅਦਬੀਆਂ ਹੋ ਰਹੀਆਂ, ਬੋਲੇ ਨਹੀਂ। ਪਰ ਦੂਜੇ ਪਾਸੇ ਨਾਲ ਕੈਪਟਨ ਅਮਰਿੰਦਰ ਸਿੰਘ ਵੀ ਉਨਾ ਦੋਸ਼ੀ ਆ ਜਿਹਨੇ ਆਪਣੇ ਰਾਜ ਦੇ ਵਿੱਚ ਚੁੱਪੀ ਵੱਟੀ ਰੱਖੀ, ਤੇ ਸਭ ਤੋਂ ਵੱਡੀ ਗੱਲ ਭਗਵੰਤ ਮਾਨ ਵੀ ਉਨਾ ਦੋਸ਼ੀ ਆ, ਤੇ ਅਕਾਲੀ ਦਲ ਵਾਲੇ ਇਸ ਗੱਲ ਲਈ ਵੀ ਦੋਸ਼ੀ ਆ ਕਿ ਭਗਵੰਤ ਮਾਨ ਦਾ ਸਾਰਾ ਕੁਝ ਨੰਗਾ ਹੋ ਜਾਣ ਦੇ ਬਾਵਜੂਦ ਕਿ ਉਹਨੇ ਦੋ ਸਾਲ ਹੋ ਗਿਆ ਡੇਰਾ ਮੁਖੀ ਦੇ ਉੱਤੇ ਕੇਸ ਨਹੀਂ ਚੱਲਣ ਦਿੱਤਾ, ਕਿ ਉਹਨੇ ਜਿਹਨਾਂ ਨੇ ਕੇਸ ਆਪਣੇ ਚੇਂਜ ਕਰਾਏ Punjab ਤੋਂ ਬਾਹਰ ਟਰਾਂਸਫਰ ਕਰਾਏ ਆ, ਉਹਨਾਂ ਦੇ ਉਲਟ ਪਟੀਸ਼ਨ ਨਹੀਂ ਜਿਹੜੀ ਪਾਈ, ਉਹ ਜਿਹੜੇ ਛੱਡ ਦਿੱਤੇ ਅਦਾਲਤਾਂ ਨੇ ਉਹਨਾਂ ਦੇ ਉਲਟ ਉੱਚ ਕੋਰਟ ਦੇ ਵਿੱਚ ਜਾ ਕੇ ਦਰਵਾਜ਼ਾ ਨਹੀਂ ਖੜਕਾਇਆ, ਤੇ ਅਕਾਲੀ ਦਲ ਹਜੇ ਤੱਕ ਚੁੱਪ ਬੈਠਾ। ਅਕਾਲੀ ਦਲ ਜਿਹਦੇ ਬਾਗੀਆਂ ਨੇ, ਈਵਨ ਜਾਂ ਹੋਰ ਪੰਥਕ ਜਥੇਬੰਦੀਆਂ ਨੇ ਉਲਟਾ ਕੋਈ ਕੁਐਸਚਨ ਤੱਕ ਨਹੀਂ ਕੀਤਾ ਭਗਵੰਤ ਮਾਨ ਨੂੰ ਵੀ ਤੁਸੀਂ ਇਹ ਕਿੱਦਾਂ ਕਰ ਰਹੇ ਆ। ਸੋ ਜਿਹੜੇ ਕਹਿ ਲਓ ਵੀ ਜਿਹੜੀਆਂ ਗਲਤੀਆਂ ਸੁਖਬੀਰ ਬਾਦਲ ਹੁਣੀ ਵੀਹ ਸੌ ਸੋਲਾਂ ਸਤਾਰਾਂ 'ਚ ਕਰ ਰਹੇ ਸੀਗੇ, ਉਹੀ ਭਗਵੰਤ ਮਾਨ ਇਸ ਵੇਲੇ ਵੀਹ ਸੌ ਤੇਈ ਚੌਵੀ ਦੇ ਵਿੱਚ ਕਰ ਰਿਹਾ ਆ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਜੇ ਸੁਖਬੀਰ ਬਾਦਲ ਉਦੋਂ ਦੋਸ਼ੀ ਆ ਤਾਂ ਆਪਾਂ ਸੱਤ ਸਾਲ ਪੁਰਾਣੀ ਗੱਲ ਕਰੀ ਜਾਣੀ ਆ ਤੇ ਜੋ ਅੱਜ ਗਲਤ ਹੋ ਰਿਹਾ ਉਹਦੇ ਬਾਰੇ ਬੋਲਣਾ ਨਹੀਂ ਹੈਗਾ। ਸੋ ਜਿੱਥੇ ਸੁਖਬੀਰ ਬਾਦਲ ਗਲਤ ਆ, ਜਿੱਥੇ ਉਹਦੇ ਨਾਲ ਦੇ ਸਾਥੀ ਜਿਹੜੇ ਹੁਣ ਬਾਗੀ ਹੋ ਗਏ ਉਹ ਗਲਤ ਆ, ਉੱਥੇ ਨਾਲ ਦੀ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਗਲਤੀ ਹੈ। ਤੇ ਸਭ ਤੋਂ ਵੱਡੀ ਗੱਲ ਜੋ ਅੱਜ ਭਗਵੰਤ ਮਾਨ ਗਲਤ ਕਰ ਰਿਹਾ ਉਹਦੇ ਬਾਰੇ ਵੀ ਬੋਲਣਾ ਪਊਗਾ, ਨਹੀਂ ਤਾਂ ਅਸੀਂ ਧੜਿਆਂ ਦੀ ਰਾਜਨੀਤੀ ਵਿੱਚ ਬੱਝੇ ਰਵਾਂਗੇ। ਜੋ ਵਾਕਿਆ ਬੇਅਦਬੀਆਂ ਹੋਈਆਂ, ਜੋ ਵਾਕਿਆ ਗੁਰੂ ਗ੍ਰੰਥ ਸਾਹਿਬ ਤੇ ਹਮਲਾ ਹੋਇਆ, ਉਹਦੇ ਵੱਲ ਨੂੰ ਪਿੱਠ ਦਿਖਾ ਰਹੇ ਹੋਵਾਂਗੇ, ਅਸੀਂ ਧੜੇਬਾਜ਼ੀ ਕਰ ਰਹੇ ਹੋਵਾਂਗੇ, ਵਰਨਾ ਸਾਰਿਆਂ ਨੂੰ ਜਿਨ੍ਹਾਂ ਨੇ ਇਹ ਕੁਛ ਕੀਤਾ ਇੱਕੋ ਰੱਸੇ ਬੰਨ੍ਹਣਾ ਪਊਗਾ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Punjab ਦੀਆਂ ਪੰਚਾਇਤੀ ਚੋਣਾਂ ਦੀ। ਉਹਨਾਂ ਦੀ ਤਿਆਰੀ ਸ਼ੁਰੂ ਹੋ ਗਈ ਹੈ ਜੀ। ਇਸ ਦਾ ਪਤਾ ਇਸ ਕਰਕੇ ਲੱਗਦਾ ਕਿ ਸੀਟਾਂ ਰਾਖਵੀਆਂ ਕਰਨ ਦਾ ਜਿਹੜਾ ਕੰਮ ਆ ਉਹਨੂੰ ਮੁਕੰਮਲ ਕਰਨ ਵਾਸਤੇ ਕਿਹਾ ਗਿਆ। ਸੋ ਜਿਹੜੀਆਂ Punjab ਦੇ ਵਿੱਚ ਸੀਟਾਂ ਰਾਖਵਾਂ ਕਰਨ ਤਹਿਤ ਆਉਂਦੀਆਂ, ਉਹਦੇ ਵਾਸਤੇ ਨਿਸ਼ਾਨਦੇਹੀ ਲਈ ਆਰਡਰ ਜਿਹੜੇ ਜਾਰੀ ਹੋ ਚੁੱਕੇ ਆ। ਸੋ ਰਾਜ ਚੋਣ ਕਮਿਸ਼ਨ ਵੱਲੋਂ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੂੰ ਇਸ ਸੰਬੰਧੀ ਪੱਤਰ ਲਿਖ ਦਿੱਤਾ ਗਿਆ ਆ। Punjab ਦੇ ਵਿੱਚ ਪਿਛਲੀ ਵਾਰੀ ਜਦੋਂ ਵੀਹ ਸੌ ਅਠਾਰਾਂ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਪੰਚਾਇਤੀ ਚੋਣਾਂ ਹੋਈਆਂ ਸੀਗੀਆਂ ਤਾਂ ਇੱਕ ਤੇਰਾਂ ਹਜ਼ਾਰ ਦੋ ਸੌ ਛਿਹੱਤਰ ਸਰਪੰਚ, ਤਰਿਆਸੀ ਹਜ਼ਾਰ ਅੱਠ ਸੌ ਇਕੱਤੀ ਪੰਚ ਚੁਣੇ ਗਏ ਸੀਗੇ। ਤੇਰਾਂ ਹਜ਼ਾਰ ਦੋ ਸੌ ਛਿਹੱਤਰ ਸਰਪੰਚਾਂ ਤੇ ਤਰਿਆਸੀ ਹਜ਼ਾਰ ਅੱਠ ਸੌ ਇਕੱਤੀ ਪੰਚਾਂ ਦੇ ਵਿੱਚੋਂ ਵੱਡੀ ਫੀਸਦੀ ਜਿਹੜੀ ਆ England, Canada, America, Australia, New Zealand ਦੇ ਵਿੱਚ ਵੀ ਆ ਕੇ ਬੈਠੀ ਆ। ਸੋ ਉਹਨਾਂ ਨੂੰ ਹੁਣ ਤਿਆਰੀਆਂ ਕਰਨ ਦੀ ਲੋੜ ਪੈਣੀ ਆ। ਪੰਚੀ ਸਰਪੰਚੀ ਤੇ ਕਬਜ਼ਾ ਇੱਕ ਵਾਰੀ ਫਿਰ ਹਾਸਲ ਕਰਨ ਦੇ ਵਾਸਤੇ ਹੁਣ ਚੋਣਾਂ ਬਹੁਤ ਜਲਦੀ ਹੋਣ ਵਾਲੀਆਂ ਆ। ਰਾਖਵਾਂਕਰਨ ਸੀਟਾਂ ਦਾ ਕਰਨ ਨੂੰ ਕਹਿ ਦਿੱਤਾ, ਇਸ ਗੱਲ ਦੇ ਸਪਸ਼ਟ ਸੰਦੇਸ਼ ਆ ਵੀ ਕਿਸੇ ਵੀ ਵੇਲੇ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਸਕਦਾ ਜੀ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਫਿਰ ਤੁਹਾਡੇ ਨਾਲ ਖਬਰਾਂ ਦੀ, ਵਿਚਾਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।